ਮਾਝੇ ਨੇ ਅਸਲ ਮਨ ਬਣਾ ਰੱਖਿਆ ਮਾਝੇ ਵਾਲੇ ਜਦੋਂ ਮਨ ਬਣਾ ਲੈਂਦੇ ਨੇ ਆਏ ਪਿੱਛੇ ਫਿਰ ਬਦਲਦੇ ਨਹੀਂ ਹੈਗੇ ਜਦੋਂ ਇੱਕ ਵਾਰੀ ਬਣ ਗਿਆ ਬਣ ਗਿਆ ਵਾਸਤੇ ਸੋ ਮੈਂ ਆ ਜਾ ਕੇ ਦੇਖ ਲਿਆ ਜਿਹੜਾ ਵਧੀਆ ਤੇਲੀ ਹੁੰਦਾ ਸਾਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਕਿੰਨਾ ਗ ਤੇਲ ਲਗਰੂ ਮੈਂ ਦੇਖ ਲਿਆ ਇਹ ਤਾਂ ਤੇਲ ਨਾਲ ਭਰਿਆ ਪਿਆ ਬਈ ਕੀ ਨਾ ਪਹਿਲੇ ਓਵਰ 'ਚ ਹੀ ਪਤਾ ਲੱਗ ਜਾਂਦਾ ਪਿਚ ਕਿਹੋ ਜਿਹਾ ਕਿੰਨੇ ਘਰਾਂ ਵੰਣਗੇ ਤੁਸੀਂ ਤਾਂ ਪਹਿਲੇ ਓਵਰ 'ਚ ਛੱਕੇ ਚੌਕੇ ਲਾਈ ਜਾਂਦੇ ਹੋ ਜਿੰਦਾਬਾਦ ਜਿੰਦਾਬਾਦ ਸ਼ਕਤੀ ਜਿੰਦਾਬਾਦ ਨਾ ਕਰਦੇ ਕੰਮ ਕਰਦੇ ਆ 20 ਸੈਕਿੰਡ ਤੁਹਾਨੂੰ ਦੇ ਦਿੰਨੇ ਆ ਤੁਹਾਡੇ ਭਰਾਸ ਬਹੁਤ ਐ ਲਓ ਤੁਸੀਂ ਚੀਕਾਂ ਮਾਰ ਲਓ ਚਾਹੇ ਰੋਣਾ ਪਾ ਲਓ ਚਾਹੇ ਨਾਰੇ ਲਾ ਲਓ ਲਓ 20 ਮਿੰਟ ਮਾਈਕ ਤੁਹਾਡੇ ਵੱਲ ਨੂੰ ਲੋਕਾਂ ਨੂੰ ਵੀ ਬੋਲਣ ਦਾ ਮੌਕਾ ਮਿਲਣਾ ਚਾਹੀਦਾ ਇਹ 70 ਸਾਲ ਦੀ ਪੜਾਅ ਹੈ 70 ਸਾਲ ਦੀ ਇਹ ਪੜਾਅ ਸੋਲ ਇਕੱਠੀ ਹੋਈ ਪਈ ਹੈ ਕਈ ਪੀੜੀਆਂ ਦੀ ਸੋ ਆਪ ਇਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ ਜਲਦੀ ਟਾਲੀਵਾਲ ਤੁਹਾਡੇ ਕੈਂਡੀਡੇਟ ਨੇ ਮੰਤਰੀ ਨੇ ਔਰ ਮੰਤਰੀ ਦੇ ਤੌਰ ਤੇ ਕੰਮ ਕੀਤੇ 10000 ਤੋਂ ਵੱਧ ਏਕੜ ਜ਼ਮੀਨ ਜਿਹੜੀ ਵੱਡੇ ਵੱਡਿਆਂ ਨੇ ਰਸੂਖਦਾਰਾਂ ਨੂੰ ਦੱਬੀ ਹੋਈ ਸੀ ਉਹ ਛਡਾਈ ਇਹਨਾਂ ਨੂੰ 10000 ਏਕੜ ਜ਼ਮੀਨ ਦਾ ਕਬਜ਼ਾ ਛੜਾਉਣਾ ਛੋਟੀ ਮੋਟੀ ਗੱਲ ਨਹੀਂ ਹੁੰਦੀ ਉਹਦੇ ਵਾਸਤੇ ਹਿੰਮਤ ਚਾਹੀਦੀ ਆ ਉਹਦੇ ਵਾਸਤੇ ਜਿਗਰਾ ਚਾਹੀਦਾ ਤੁਸ ਪਾਰਲੀਮੈਂਟ ਚ ਬੋਲਣ ਵਾਸਤੇ ਵੀ ਹਿੰਮਤ ਤੇ ਜਿਗਰੇ ਵਾਲੇ ਹੀ ਚਾਹੀਦਾ ਫਿਰ ਉੱਥੇ ਬੋਲਣਾ ਕਿਉਂਕਿ ਮੈਂ ਤਾਂ ਉੱਥੇ ਦੇਖਿਆ ਉੱਥੇ ਐਡੇ ਐਡੇ ਸਰਾਣੇ ਬੈਠੇ ਆ ਔਰ ਕਈ ਕਈ ਸਾਲਾਂ ਤੋਂ ਉੱਥੇ ਹੀ ਬੈਠੇ ਆ ਉਹਨਾਂ ਮੂਰੇ ਬੋਲਣਾ ਸੌਖਾ ਨਹੀਂ ਹੈਗਾ ਇਹ ਤਾਂ ਜਿਵੇਂ ਕੁਲਦੀਪ ਢਾਲੀਆ ਦਾ ਮਾਈਕ ਵੀ ਨਾ ਆਨ ਕਰਦੇ ਤਾਂ ਬਿਨਾ ਮਾਈਕ ਤੋਂ ਬੋਲਦਿਆ ਕਰੋ ਉੱਥੇ ਨਾ ਇਹਨੇ ਫੋਟੋ ਚੁੱਲੂ ਬਣਾ ਕਿਤੇ ਕੱਦ ਲੰਬਾ ਸੋ ਕੁਲਦੀਪ ਢਾਲੀਆ ਅੰਮਰਸਰ ਦੀ ਆਵਾਜ਼ ਬਣ ਕੇ ਜਦੋਂ ਜਾਊਗਾ ਕਿਉਂਕਿ ਵਿਧਾਨ ਸਭਾ ਚ ਬੋਲਣ ਦਾ ਤਜਰਬਾ ਹੋ ਗਿਆ ਅਫਸਰਾਂ ਨਾਲ ਕਿਵੇਂ ਗੱਲ ਕਰਨੀ ਹੈ ਕੰਮ ਅਫਸਰ ਤੋਂ ਕੰਮ ਕਿਵੇਂ ਲੈਣਾ ਇਹ ਵੀ ਤਜਰਬਾ ਹੋ ਗਿਆ ਸੋ ਇਸੇ ਕਰਕੇ ਅਸੀਂ ਚੁਣਿਆ ਕਿ ਕੁਲਦੀਪ ਢਾਲੀਆ ਨੂੰ ਭਾਰਤ ਦੀ ਸੰਸਦ ਚ ਭੇਜੀਏ ਦੇਖੋ ਮੈਂ ਇਕੱਲਾ ਲੜੀ ਜਾਣਾ ਸੁਪਰੀਮ ਕੋਰਟ ਚ ਮੈਨੂੰ ਇਕੱਲੇ ਲੜਨਾ ਪੈ ਰਿਹਾ ਹੈ ਗਵਾਦਰਾ ਮੈਨੂੰ ਕੱਲੇ ਲੜਨਾ ਪੈ ਰਿਹਾ ਹੈ ਭਾਜਪਾ ਨੇ ਮੈਨੂੰ ਕੱਲੇ ਲੜਨਾ ਪੈ ਰਿਹਾ ਹੈ ਕਾਂਗਰਸ ਵਾਲੇ ਮੈਨੂੰ ਗਾਣਾ ਕੱਢੀ ਜਾਂਦੇ ਨੇ ਦਿਨ ਰਾਤ ਪਰ ਮੈਨੂੰ 13 ਹੱਥ ਜਿਹੜੇ ਕਿ ਮੁਠੀ ਬੰਦ ਕਰਕੇ ਇਨਕਲਾਬ ਦਾ ਨਾਅਰਾ ਬੰਦ ਤੇ 13 ਜ਼ੁਬਾਨਾਂ ਜਿਹੜੀਆਂ ਪਾਰਲੀਮੈਂਟ 'ਚ ਮੇਰੀ ਆਵਾਜ਼ ਬੰਦ ਲੈ 13 ਜ਼ੀਰੋ ਕਰ ਦਿਓ ਉਸ ਤੋਂ ਬਾਅਦ 3 ਸਾਲ ਤੁਸੀਂ ਨਜ਼ਾਰੇ ਦੇਖੋ ਫਿਰ ਪੰਜਾਬ ਗਵਰਨਮੈਂਟ ਕਿਵੇਂ ਕਰਦੀ ਆ ਫਿਰ ਕਿਵੇਂ ਕਰਦੀ ਆ ਤੇਰੇ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ ਜਿਹੜੇ ਰੌਣਾ ਜਾਂ ਪਾਉਂਦੇ ਨੇ ਉਹਨਾਂ ਦੇ ਮੂੰਹ ਮੈਂ ਨਹੀਂ ਬੰਦ ਕਰਾ ਸਕਦਾ ਝਾੜੂ ਵਾਲਾ ਬਟਨ ਦਬਕੇ ਤੁਸੀਂ ਬੰਦ ਕਰਾ ਸਕਦੇ ਹੋ ਬਿਸਕਟ ਹੋਰਾਂ ਕਿ ਉਹ ਪ੍ਰਚਾਰ ਨਾ ਕਰ ਸਕੇ ਪਰ ਇਹਨਾਂ ਨੂੰ ਪਤਾ ਨਹੀਂ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆਵਾਂ ਦਾ ਰਸਤਾ ਆਪ ਬਣਾਉਂਦੇ ਹੁੰਦੇ ਨੇ ਕੇਜਰੀਵਾਲ ਇੱਕ ਸੋਚ ਦਾ ਨਾਮ ਹੈ ਵਿਅਕਤੀ ਦਾ ਨਾਮ ਨਹੀਂ ਕੇਜਰੀਵਾਲ ਨੂੰ ਤਾਂ ਅੰਦਰ ਕਰ ਲੋਂਗੇ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ ਆ ਜਿਹੜੇ ਘਰ ਘਰ ਕੇਜਰੀਵਾਲ ਪੈਦਾ ਹੋਗੇ ਉਹਨਾਂ ਦਾ ਕੀ ਕਰੋਗੇ ਇਮਾਨਦਾਰੀ ਬਾਹਰ ਦਰਸ਼ਤਾ ਆਹੀ ਫਿਰਦੇ ਮੋਦੀ ਸਾਹਿਬ ਗਰੰਟੀਆਂ ਕਹਿੰਦੇ ਗਰੰਟੀਆਂ ਤਾਂ ਅਸੀਂ ਕਹਿੰਦੇ ਹੁੰਦੇ ਸੀ ਇਹ ਤਾਂ ਸੰਕਲਪ ਪੱਤਰ ਕਹਿੰਦੇ ਹੁੰਦੇ ਸੀ ਉਹਨੂੰ ਕੋਈ ਨਾ ਪੁੱਤ ਮੈਂ ਵੀ ਬਹੁਤਾਂ ਡੇ ਗੈਣ ਲਾ ਕੇ ਮੋਦੀ ਦੀ ਗਾਰੰਟੀ ਝੂਠ ਬੋਲਣ ਦੀ ਗਾਰੰਟੀ ਆਪ ਦੀ ਆਉਣ ਦੀ ਗਾਰੰਟੀ ਹੈ ਨਹੀਂ ਇੰਨੀ ਗਾਰੰਟੀਆਂ ਦੇਈ ਜਾਂਦੇ ਆ ਪਾਹੋਂਗੇ ਜੂਨ ਚ 4 ਜੂਨ ਨੂੰ ਦੇਖੋ ਪਹਿਲੇ ਦੇ ਪਹਿਲੇ ਗੇਟ ਜੀ ਕੱਲ ਪਰਸੋਂ ਜਿਹੜਾ ਕਾਹਨ ਬੱਦਲ ਗਿਆ ਭਾਵੇਂ ਨਹੀਂ ਗਿਆ ਕਿ ਪਹਿਲੇ ਗੇਟ ਜੀ ਨੇ ਵੋਟਾਂ ਪਈਆਂ 102 ਸੀਟਾਂ ਦੇ ਉਹ ਜੋ 30 ਬੱਤੀ ਹੋਏ ਆ ਰਹੀਆਂ 60 70 ਇੰਡੀਆ ਗਠਜੰਦਨ ਨੂੰ ਆ ਰਹੀਆਂ ਹੁਣ ਕੱਲੂ ਪੈਣ ਗਿਆ 80 ਤੋਂ ਉੱਪਰ ਕੱਲੂ ਪੈਣ ਗਿਆ 80 ਚੋ ਪਹਿਲੀ ਆ ਗਿਆ ਕਿ 50 ਤੋਂ ਉੱਪਰ ਫੇਰ ਆ ਰਹੀਆਂ ਨੇ 80 ਤੋਂ ਤਾਈਓ ਬਦਲ ਗਏ ਤਾਈਓ ਹੁਣ 400 ਪਾਰ ਨਹੀਂ ਕਹਿੰਦੇ ਹੁਣ ਫੇਰ ਸਰਕਾਰ ਸ ਫੇਰ ਸਰਕਾਰ ਕਹਿਣ ਲੱਗੇ ਤੇ ਨਾਲੇ ਅਸੀਂ ਧਰਮ ਜਾਤੀ ਤੇ ਅਸੀਂ ਨਖਰ ਵੀ ਰਾਜਨੀਤੀ ਕਰਦੇ ਮਤਲਬ ਦੇਸ਼ ਦਾ ਪ੍ਰਧਾਨ ਮੰਤਰੀ 10 ਸਾਲਾਂ ਬਾਅਦ ਜਦੋਂ ਇੰਨਾ ਮੰਡੇਟ ਵੱਡਾ ਹੋਵੇ ਇੰਨਾ ਫਤਵਾ ਵੱਡਾ ਹੋਵੇ ਕੋਈ ਕੰਮ ਕਰਨ ਤੋਂ ਰੋਕਣ ਵਾਲਾ ਨਾ ਹੋਵੇ ਜੋ ਮਰਜੀ ਕਰੋ ਕੰਮ ਕਰੋ ਕਾਨੂੰਨ ਬਣਾ ਲੇ ਜੋ ਮਰਜੀ ਕਰਨਾ ਪੁੱਛੇ ਕਰਿਓ ਦਸ ਸਾਲ ਬਾਅਦ ਵੀ ਤੁਸੀਂ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਮੰਗ ਰਹੇ ਹੋ ਸ਼ਰਮ ਦੀ ਗੱਲ ਹੈ ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਦੇ ਨਾਂ ਤੇ ਵੋਟਾਂ ਨਹੀਂ ਸੋ ਵੀਰੋ ਇੱਕ ਇੱਕ ਗਲਤ ਗੱਲ ਨਫ਼ਰਤ ਦੀ ਰਾਜਨੀਤੀ ਅਸੀਂ ਨਹੀਂ ਕਰਦੇ ਅਸੀਂ ਤਾਂ ਸਕੂਲਾਂ ਦੀ ਗੱਲ ਕਰਾਂਗੇ ਅਸੀਂ ਤਾਂ ਹਸਪਤਾਲਾਂ ਦੀ ਗੱਲ ਕਰਾਂਗੇ ਅਸੀਂ ਬਿਜਲੀ ਦੀ ਗੱਲ ਕਰਾਂਗੇ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਾਂਗੇ ਅਸੀਂ ਵਪਾਰੀ ਦੀ ਗੱਲ ਕਰਾਂਗੇ ਅਸੀਂ ਮਜ਼ਦੂਰ ਦੀ ਗੱਲ ਕਰਾਂਗੇ ਅਸੀਂ ਦੁਕਾਨਦਾਰ ਦੀ ਗੱਲ ਕਰਾਂਗੇ ਉਹ ਗੱਲ ਕਰੋ ਉਹ ਤਾਂ ਕਰਦੇ ਨਹੀਂ ਹੋਰ ਹੀ ਮੁਸ਼ਕਲੀ ਜਾਂਦੇ ਲੋਕਰ ਭਾਈ ਦੇਖੋ ਬਣਾ ਭਾਈ ਜੀ ਇਹ ਗੱਲ ਹੈ ਮੈਂ ਉੱਤੇ ਹੁਣ ਉਹ ਨਹੀਂ ਯਾਰ ਬੜੀ ਸ਼ਰਮ ਆਏ ਮੈਂ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੁਣ ਬਿਆਨ ਦੇ ਰਹੇ ਪੂਰੀ ਦੁਨੀਆ ਥੂ-ਥੂ ਹੋ ਰਹੀ ਹੈ ਸੁਆਪ ਆ ਕੱਠੇ ਹੋ ਕੇ ਨਵੀਂ ਕਹਾਣੀ ਲਿਖੀਏ ਦੇਸ਼ ਨੂੰ ਬਚਾ ਲਈਏ ਸੰਵਧਾਨ ਨੂੰ ਬਚਾ ਲਈਏ ਬਾਬਾ ਸਾਹਿਬ ਮਿਲ ਕੇ ਤਾਂ ਲਿਖਿਆ ਰਸ ਵਾਂਗੂ ਰਸ਼ੀਆ ਦਾ ਜਿਹੜਾ ਰਾਸ਼ਟਰਪਤੀ ਪੁੱਤਰ ਵੋਟਾਂ ਨਹੀਂ ਪੈਂਦਿੰਦਾ ਜੇ ਪੈਂਦੀਆਂ ਵੀ ਨੇ ਉਸੇ ਨੂੰ ਹੀ ਪੈਂਦੀਆਂ ਨੇ ਬਸ ਹੋਰ ਕਿਹਦੇ ਨਹੀਂ ਪੈ ਸਕਦੀਆਂ ਚਾਹ 2040 ਤੱਕ ਉਹਦਾ ਰਾਸ਼ਟਰਪਤੀ ਬਣ ਕਹਿਤਾ ਆਂਦੇ ਆ ਉਹਦੀ ਇਹ ਕਹੂਗਾ ਫਿਰ ਦੀ ਵੋਟਾਂ ਪੈਂਦੀਆਂ ਭੁੱਲ ਜਾ ਫਿਰ ਫਿਰ ਮੁੱਖ ਮੰਤਰੀ ਮੰਤਰੀ ਸਭ ਖਤਮ ਸਹਰਾਇਕੂ ਰਾਸ਼ਟਰਪਤੀ ਚਲਾਇਆ ਕਰੂਗਾ ਉਹ ਕੌਣ ਰਾਸ਼ਟਰਪਤੀ ਉਹ ਜਿਹੜੇ ਜਿਹੜੇ ਧਰਮ ਦੇ ਨਾਂ ਤੇ ਲੋਕਾਂ ਨੂੰ ਲੜਾਉਂਦੇ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਹਿੰਦੂ ਸਿੱਖ ਹੋ ਜੇ ਮੈਂ ਕਹਾਂ ਨਾ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਜਿਹੜਾ ਵੀ ਦਾਣਾ ਸਿੱਟ ਦੂੰਗੀ ਉਗ ਜੂਗਾ ਪਰ ਨਫ਼ਰਤ ਦਾ ਬੀਜ ਇੱਥੇ ਉਗ ਨਹੀਂ ਸਕਦਾ ਮੈਂ ਇਹ ਕਹਾਂ ਨਫ਼ਰਤ ਦਾ ਬੀਜ ਉਗੜ ਨਹੀਂ ਸਕਦਾ ਜਿਵੇਂ ਸਾਡੇ ਹਿੰਦੂ ਸਿੱਖ ਭਾਈਚਾਰੇ ਤੇ ਕੋੜੀਆਂ ਵੀ ਚੱਲੀਆਂ ਬੰਬ ਵੀ ਫਟਿਆ ਪਰ ਸਾਡਾ ਭਾਈਚਾਰਾ ਨਹੀਂ ਟੁੱਟਿਆ ਅਸੀਂ ਆਪਣੀਆਂ ਈਦਾਂ ਅਸੀਂ ਆਪਣੇ ਗੁਰਪੁਰਬ ਅਸੀਂ ਆਪਣੀਆਂ ਆਰਾਮ ਨੌਮੀਆਂ ਅਸੀਂ ਆਪਣੇ ਹਨੂਮਾਨ ਜੇਤਪੀਆਂ ਇਕੱਠੇ ਮਨਾਉਂਦੇ ਹਾਂ ਸਾਰੇ ਸਾਨੂੰ ਨਹੀਂ ਕੋਈ ਤੋੜ ਸਕਦੇ ਕੋਸ਼ਿਸ਼ ਨਾ ਕਰਿਓ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਫਿੱਕ ਪਾਉਣ ਦੀ ਫਿਰ ਇਹਨਾਂ ਨੂੰ ਜਵਾਬ ਦਿਓ ਇਹਨਾਂ ਨੂੰ ਜਵਾਬ ਬੋਟ ਨਾਲ ਦਿੱਤਾ ਜਾ ਸਕਦਾ ਸੋ 1 ਜੂਨ ਨੂੰ ਝਾੜੂ ਵਾਲਾ ਬਟਨ ਦੱਪਣਾ ਹੈ ਤੇ ਮੈਂ ਇਸ ਨਗਰੀ 'ਚ ਆਇਆ ਮੈਂ ਚਾਹਨਾ ਮੇਰੀ ਦਿਲੋਂ ਇੱਛਾ ਹੈ 4 ਜੂਨ ਨੂੰ 8:00 ਵਜੇ ਪੀਵੀ ਵਾਲੇ ਆ ਜਾਂਦੇ ਨੇ 8:30 ਵਜੇ ਪਹਿਲਾ ਰਿਹਾਨ ਆ ਜਾਂਦਾ ਮੈਂ ਚਾਹਨਾ ਪਹਿਲਾ ਰਿਹਾਨ ਤੇ ਗੁਰੂ ਵੀ ਨਗਰੀ ਤੋਂ ਆਵੇ ਆ ਮਾਝੇਰ passou ਆ ਗਏ ਬਹੁਤ ਹੱਤ ਪਰਜਾ ਕੇ ਤੋਂ ਨਰ ਲਾ ਦੇ ਇਨਕਲਾਬ ਇੰਨਾ ਗਲੀਆਂ ਚ ਇੰਨਾ ਪਤਾ ਨਹੀਂ ਕਿਹੜੀ ਕਿਹੜੀਆਂ ਗਲੀਆਂ ਚ ਭਗਸੀ ਕੋਈ ਫਿਰਦੇ ਰਹੇ ਹੋਣਗੇ ਉਹਨਾਂ ਵਿੱਚ ਚਰਮ ਜੋ ਪ੍ਰਭ ਤਰਤੀ ਹੈ ਐ ਕੋਈ ਭਗਸੀ ਕੋਈ ਪਰਚੇ ਸ਼ਾਤਦੇ ਹੁੰਦੇ ਸੀ ਰਾਤ ਨੂੰ ਪਰਚੇ ਚੋਰੀਓ ਬੰਡੜੇ ਪੈਂਦੇ ਸੀ ਉਹਨਾਂ ਨੇ ਤਾਂ ਕਿੰਨਾ ਭੇਸ ਬਦਲ ਬਦਲ ਕੇ ਇਨਕਲਾਬ ਲਿਆਤਾ ਉਹ ਜਿਹੜੇ ਇੱਕਲਾ ਵੀ ਆਪਾਂ ਗੱਲ ਕਰਦੇ ਆ ਉਹਦੇ ਵਾਸਤੇ ਤਾਂ ਇੱਕ ਬਟਨ ਹੀ ਦੱਬਣਾ ਹੈ ਕੋਈ ਗੋਲੀ ਨਹੀਂ ਚਲਾਉਣੀ ਕੋਈ ਪਰਚਾ ਨਹੀਂ ਮੰਨਣਾ ਸਿਰਫ ਇੱਕ ਬਟਨ ਦੱਬਣਾ ਹੈ ਐਨਾ ਗੜੀਆਂ ਚ ਕਿਹੜੇ ਕਿਹੜੇ ਗੁਰੂ ਸਾਹਿਬ ਇੱਥੇ ਚੰਨਛੋ ਪ੍ਰਾਪਤ ਨੇ ਐਨਾ ਗੜੀਆਂ ਚ ਚੰਦਰਸ਼ੇਖਰ ਯਾਦ ਹੋਰੀ ਜਦੋਂ ਲੜਾਈ ਲੜਦੇ ਹੋਣਗੇ ਰਾਜਗੁਰੂ ਸਰੇਬ ਹੋਰੀ ਕਿੰਨਾ ਵਾਰ ਮਦਨਲਾ ਢੀਗਰਾ ਸਾਹਿਬ ਦਾ ਆਪਦਾ ਆਪਦਾ ਲੱਗ ਕੇ ਕਿੰਨਾ ਕਿੰਨਾ ਕਾਹਨਾ ਕਾਡੀਆਂ ਤੇ ਸਾਨੂੰ ਯਾਰ ਵੋਟਰ ਕਾਰਡ ਲੈ ਕੇ ਦੇਤਾ ਕਿ ਬੋਟਰ ਕਾਰਡ ਸਾਥੋਂ ਖੋਣ ਨੂੰ ਕਰਦੇ ਨੇ ਕਿ ਬੋਟਰ ਕਾਰਡ ਕਿਸੇ ਕੰਮ ਦੇ ਹੀ ਨਹੀਂ ਰਹੂਗਾ ਅਸੀਂ ਵੋਟੇ ਨਹੀਂ ਪਾਣ ਦੇਣੀ ਆ ਅੰਗਰੇਜ਼ਾਂ ਦੇ ਰਾਜ ਆ ਗਿਆ ਫਿਰ ਉਹੀ ਗੱਲ ਸੋ ਵੀਰੋ ਇਹ ਗੱਲ ਮੇਰੀ ਸਮਝ ਲਿਓ ਇੰਨਾ ਫਰਦੀ ਰਾਜਨੀਤੀ ਕਰਦੇ ਆਪਾਂ ਨਫਰਤ ਵੀ ਰਾਜਨੀਤੀ ਦਾ ਜਵਾਬ ਭਾਈ ਚਰਨ ਦੇਣਾ ਦੋਨੋਂ ਹੱਥ ਉੱਪਰ ਚਾਕੇ ਦੋਨਾਰੇ ਐਸੇ ਲਾਉਣੇ ਨੇ ਕਿ ਇਹਨਾਂ ਦੇ ਸ਼ੀਸ਼ੇ ਹਿੱਲ ਜਾਣ ਇਹਨਾਂ ਦੇ ਜਿਹੜੇ ਨਫਰਤਾਂ ਵਾਲੇ ਨੇ ਇਹ ਇਨਕਲਾਬ ਜਿੰਦਾਬਾਦ